ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਦੋਸਤੋ ਆਪ ਸਭ ਨੂੰ ਪਤਾ ਹੀ ਹੈ ਕਿ ਸਾਡੇ ਸ਼ਹਿਰ ਗੜ੍ਹਸ਼ੰਕਰ ਦੇ ਪਿੰਡ ਐਮਾਂ ਮੁਗਲਾਂ, ਜ਼ਿਲ੍ਹਾ ਹੁਸ਼ਿਆਰਪੁਰ, ਜੋ ਕਿ ਨਹਿਰ ਦੇ ਉੱਪਰ ਰਾਏ ਪੰਜਾਬੀ ਵੇਲਣਾ, ਜਿੱਥੇ ਕਿ ਤੁਸੀਂ ਹਰ ਤਰ੍ਹਾਂ ਦਾ ਸ਼ੁੱਧ ਦੇਸੀ ਗੁੜ, ਸ਼ੱਕਰ ਅਤੇ ਮੇਵੇ ਵਾਲਾ ਗੁੜ ਖਰੀਦ ਸਕਦੇ ਹੋ, ਤੇ ਇੱਥੇ ਇੱਕ ਵਾਰ ਜ਼ਰੂਰ ਪਹੁੰਚੋ। ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਆਪਣੇ ਪੰਜਾਬੀਆਂ ਨੇ ਬਹੁਤ ਕੰਮਾਂ ਵਿੱਚ ਮੱਲਾਂ ਮਾਰੀਆਂ ਨੇ, ਇੱਥੇ ਰਾਏ ਪੰਜਾਬੀ ਵੇਲਣੇ ਵਾਲਿਆਂ ਨੇ ਬਹੁਤ ਹੀ ਵੱਡੇ ਪੱਧਰ ਤੇ ਜੋ ਕਿ ਵੇਲਣੇ ਦਾ ਕੰਮ ਸ਼ੁਰੂ ਕੀਤਾ ਆ। ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਤੇ ਦੱਸਦੇ ਆ ਕਿ ਦੇਖਦੇ ਆ ਕਿ ਉਹਨਾਂ ਕੋਲ ਦੇਸੀ ਗੁੜ ਦੇ ਕਿਹੜੇ ਕਿਹੜੇ ਕਿਸ ਕਿਸ ਤਰ੍ਹਾਂ ਦੇ ਵਾਲਾ ਗੁੜ ਕਹਿ ਰਹੇ ਨੇ, ਗੁੜ ਸ਼ੱਕਰ ਹੋ ਗਿਆ, ਠੀਕ ਹੈ ਜੀ। ਇਹ ਤੁਹਾਡੇ ਨਾਲ ਕਰਾਉਂਦੇ ਆ ਗੱਲ, ਚੱਲਦੇ ਆ ਅੰਦਰ। ਸੋ ਹੁਣ ਦੇਖਦੇ ਆ, ਤੁਹਾਡੇ ਨਾਲ ਗੱਲ ਕਰਾਉਂਦੇ ਆ, ਭਾਜੀ ਹੁਣੀ ਬੈਠੇ ਹੋਏ ਨੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹੋਰ ਸੁਣਾਓ ਜੀ, ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ ਕਿੱਦਾਂ ਜੀ?
ਠੀਕ ਹੈ ਜੀ। ਅੱਛਾ ਭਾਜੀ, ਆਪਣੇ ਜਿਵੇਂ ਅਹ, ਮੈਂ ਕਈ ਦਿਨ ਹੋ ਗਏ ਸੀਗੇ ਲੰਘਦਾ ਸੀਗਾ, ਚਲੋ ਟਾਈਮ ਥੋੜਾ ਤੁਹਾਨੂੰ ਪਤਾ ਹੀ ਅੱਜ ਕੱਲ ਥੋੜਾ ਸੀਮਿਤ ਜਿਹਾ ਹੁੰਦਾ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਆ ਤੁਸੀਂ ਅੱਜ ਆਪਣੇ ਨਾ ਗੁੜ ਬਾਰੇ ਜ਼ਰੂਰ, ਸ਼ੱਕਰ ਗੁੜ ਤੇ ਮੇਵੇ ਵਾਲਾ ਗੁੜ, ਇਹਨਾਂ ਬਾਰੇ ਜ਼ਰੂਰ ਜਾਣਕਾਰੀ ਦੇਣੀ ਆ। ਤੇ ਤੁਸੀਂ ਆਪਣਾ ਐਡਰੈਸ ਵੈਸੇ ਮੈਂ ਵੀ ਦੱਸਤਾ, ਤੁਸੀਂ ਵੀ ਜ਼ਰੂਰ ਦੱਸੋ।
ਐਡਰੈਸ ਤਾਂ ਆਪਣਾ ਗੜ੍ਹਸ਼ੰਕਰ ਤੋਂ ਕੋਟਕਪੂਰੇ ਰੋਡ ਜਿਹੜਾ ਜਾਂਦਾ ਰੋਡ ਨਹਿਰ ਦੇ ਉੱਪਰ ਆ, ਐਮਾਂ ਮੁਗਲਾਂ ਪਿੰਡ। ਤੇ ਬਾਕੀ ਗੁੜ ਦਾ ਇਹ ਆ ਕਿ ਜੋ ਆਪਾਂ ਗੁੜ ਤਿਆਰ ਕਰਨ ਦਾ ਪਿਛਲੇ ਸਾਲ ਮਨ ਬਣਾਇਆ ਸੀਗਾ ਕਿ ਪਹਿਲਾਂ ਸਾਡੇ ਬਜ਼ੁਰਗਾਂ ਦੇ ਨਾਲ ਅਸੀਂ ਤਿਆਰ ਕਰਦੇ ਸੀ ਜਿੱਦਾਂ, ਕਿ ਆਪਾਂ ਉਸੇ ਤਰੀਕੇ ਸ਼- ਮਤਲਬ ਕੋਈ ਬ- ਕੋਈ ਹੋਰ ਚੀਜ਼ ਤੋਂ ਬਿਨਾਂ, ਕਿਸੇ ਕੈਮੀਕਲਾਂ ਤੋਂ, ਕਿਉਂ ਗੁੜ ਜਿੱਦਾਂ ਆਪਾਂ ਪੁਰਾਣੇ ਬਣਾਉਂਦੇ ਸੀ ਮਿੱਠੇ ਸੋਡੇ ਨਾਲ ਨਿਖਾਰਨਾ ਤੇ ਉਹ ਗੁੜ ਤਿਆਰ ਕਰਦੇ ਆ, ਸ਼ੱਕਰ ਕਰਦੇ ਆ। ਮੇਵੇ ਵਾਲਾ ਤਾਂ ਗੁੜ ਜਿੱਦਾਂ ਆਪਾਂ ਸਿਆਲ ਨੂੰ ਖਾਣ ਦੇ ਲਈ ਬਣਾਉਂਦੇ ਹੀ ਆ, ਅੱਗੇ ਵੀ ਬਣਾਉਂਦੇ ਸੀ, ਸੁੰਢ, ਸੌਂਫ, ਜਵੈਣ, ਤਿਲ ਤੇ ਮੂੰਗਫਲੀ, ਬਾਕੀ ਘਿਓ ਪਾ ਕੇ ਉਹ ਬਣਾਉਂਦੇ ਆ। ਉਹ ਥੋੜਾ ਉਹ ਜਿਹੜਾ ਮੇਵੇ ਵਾਲਾ ਉਹ ਇਕੱਲੇ ਲਈ ਅਸੀਂ ਫਰਮੇ ਤਿਆਰ ਕਰਾਏ ਆ, ਸੈਂਚੇ ਚ ਬਣਾਉਂਦੇ ਆ, ਇਹ ਚੀਜ਼ ਤਿਆਰ ਹੁੰਦੀ ਹੈ।
ਠੀਕ ਹੈ।
ਬਾਕੀ ਇਹ ਹੈ ਕਿ ਜਿਸ ਹਿਸਾਬ ਨਾਲ ਕਿ ਹੁਣ ਥੋੜਾ ਸਫਾਈ ਦੀ ਬਹੁਤ ਲੋੜ ਆ, ਉਹ ਉਹਦੇ ਉਹਦਾ ਪੂਰਾ ਧਿਆਨ ਰੱਖਿਆ ਸੁੱਚਮ ਦੀ, ਕਿਉਂ ਉਹਨਾਂ ਚੀਜ਼ਾਂ ਤੇ ਜਿੱਥੇ ਪਹਿਲਾਂ ਦੋਆਂ ਥਾਵਾਂ ਤੇ ਮੁਸ਼ਕਲ ਆਉਂਦੀ ਆ ਜਦੋਂ ਅੰਮ੍ਰਿਤਧਾਰੀ ਬੰਦਾ ਕੋਈ ਆ ਜਾਂ ਕੋਈ- ਹਰ ਇੱਕ ਚੀਜ਼ ਸੁੱਚਮ ਤਾਂ ਹਰੇਕ ਹੀ ਚਾਹੁੰਦਾ ਹੈ ਜੀ, ਭਾਵੇਂ ਅੰਮ੍ਰਿਤਧਾਰੀ ਤੋਂ ਬਿਨਾਂ ਵੀ ਕੋਈ ਹੁੰਦਾ ਆ, ਉਹ ਵੀ ਸੁੱਚਮ ਚਾਹੁੰਦਾ ਹੈ ਕਿ ਝੂਠ ਨਾ ਹੋਵੇ।
ਹਾਂਜੀ। ਤੇ ਆਪਾਂ ਹੁਣ ਜਿੱਧਰ ਤੁਸੀਂ ਗੁੜ ਬਣਾਉਂਦੇ ਆ, ਆਪਾਂ ਉਧਰ ਵੀ ਵਿਜ਼ਿਟ ਕਰਾਈਏ ਜਿਹੜਾ ਕਿ ਪਤਾ ਲੱਗੇ।
ਹਾਂ, ਉੱਧਰ ਵੀ ਦਿਖਾਈ ਤੁਹਾਨੂੰ, ਅਸੀਂ ਇੱਥੇ ਰੱਖਦੇ ਆ, ਉਹ ਵੀ ਦੇਖੋ।
ਹਾਂਜੀ, ਜਿਹੜਾ ਰੱਖਦੇ ਆ ਤੁਸੀਂ ਗੁੜ ਉਹ ਵੀ ਦਿਖਾਓ ਜੀ।
ਆਹ ਦੇਖੋ ਇੱਥੇ, ਇੱਥੋਂ ਆ ਦੇਖੋ, ਅੰਦਰ ਆ ਜਾਓ।
ਹਾਂਜੀ, ਲਓ ਜੀ, ਹੁਣ ਆਪਾਂ ਜਿੱਥੇ ਗੁੜ ਰੱਖਦੇ ਆ ਭਾਜੀ ਹੁਣੀ, ਉਹ ਵੀ ਦਿਖਾ ਰਹੇ ਆ ਤੁਹਾਨੂੰ।
ਇੱਥੇ ਪਿੱਛੇ ਥਾਂ, ਉੱਪਰ ਥਾਂ।
ਦੇਖੋ ਜੀ, ਬਹੁਤ ਹੀ ਵਧੀਆ ਢੰਗ ਦੇ ਨਾਲ ਢੱਕ ਕੇ ਰੱਖਿਆ ਹੋਇਆ ਜੀ।
ਤੇ ਬਾਕੀ ਇਹ ਸ਼ੱਕਰ ਆ ਜਿੱਦਾਂ ਉਹ ਇਹਨਾਂ ਚ ਪਾ ਕੇ ਰੱਖ ਲਈਦੀ ਆ, ਬਾਕੀ ਇਹਨਾਂ ਟੋਕਰਿਆਂ 'ਚ ਢੱਕ ਕੇ ਰੱਖੀ ਦੀ ਆ। ਤੇ
ਆ ਸ਼ੱਕਰ ਵਾਲੇ ਡ- ਅਹ ਡਰਮੀ ਦਾ ਮਾੜਾ ਜਿਹਾ ਢੋਲ ਅਹ ਢੱਕਣ ਖੋਲਿਓ ਤਾਂ ਜੀ।
ਇਹਦੇ ਵਿੱਚ ਬਸ ਆ ਲਓ, ਇਹ ਸ਼ੱਕਰ ਇਹ ਚ।
ਲਓ ਜੀ, ਆਹ ਦੇਖੋ ਸ਼ੱਕਰ, ਆਹ ਦੇਖੋ ਦੇਸੀ ਸ਼ੱਕਰ ਜਿਹੜੀ ਆ, ਉਹਦੇ ਰੰਗ ਤੋਂ ਹੀ ਪਤਾ ਲੱਗ ਜਾਂਦਾ।
ਤੇ ਆਹ ਗੁੜ, ਆਹ ਗੁੜ ਜਿਹੜਾ ਇਹ ਫਰੇਮ ਵਾਲਾ ਜਿਹੜਾ ਫਰੇਮਾਂ ਤਿਆਰ ਕਰਦੇ ਆ, ਆਹ ਵਾਲਾ ਇਹ ਮੇਵੇ ਵਾਲਾ।
ਆਹ ਹੈ ਜੀ ਫਰੇਮ ਵਾਲਾ ਗੁੜ ਦਿਖਾ ਰਹੇ ਭਾਜੀ ਹੁਣੀ। ਲਓ ਜੀ, ਆਹ ਸੈਂਚੀਆਂ ਦੇ ਵਿੱਚ ਤਿਆਰ ਕਰਦੇ ਆ ਜੀ ਮੇਵੇ ਵਾਲਾ ਗੁੜ ਜਿਹੜਾ ਆਪਾਂ ਤੁਹਾਨੂੰ ਕਿਹਾ ਸੀਗਾ।
ਹਾਂਜੀ, ਤੇ
ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਉੱਧਰ ਵੀ ਜਿੱਧਰ ਗੁੜ ਤਿਆਰ ਕਰਦੇ ਆ ਭਾਜੀ ਹੁਣੀ।
ਆ ਜਾਓ।
ਦੇਖ ਸਕਦੇ ਹੋ ਕਿੱਡੇ ਵੱਡੇ ਪੱਧਰ ਤੇ ਭਾਜੀ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੈ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਲਾਂਗੇ ਅੱਜ।
ਕਿਉਂ ਇਹ ਤੋਂ ਪਹਿਲਾਂ ਤਾਂ ਆਪਾਂ ਨੂੰ ਫਿਰ ਸਭ ਤੋਂ ਪਹਿਲਾਂ ਤਾਂ ਬਾਲਣ ਸਟਾਕ ਕਰਨਾ ਪੈਂਦਾ ਜਮਾਂ, ਉਹ ਸਾਰਾ ਕੀਤਾ ਸਟਾਰਟਿੰਗ 'ਚ ਹੀ ਕਿ ਜਦੋਂ ਸ਼ੁਰੂ ਹੋ ਜਾਵੇ ਤਾਂ ਫਿਰ ਵਿੱਚ ਕੋਈ ਦਿੱਕਤ ਨਾ ਆਵੇ।
ਹਾਂਜੀ, ਆ ਤੁਸੀਂ ਬਿਲਕੁਲ ਆ ਦੇਖੋ, ਤੁਸੀਂ ਦੇਖ ਸਕਦੇ ਹੋ ਬਾਲਣ ਸਾਰਾ ਸਟਾਕ ਕਰਕੇ।
ਆ ਜਾਓ, ਬਾਕੀ ਆਪਾਂ ਦਿਖਾਉਂਦੇ ਤੁਹਾਨੂੰ ਕਿੱਥੇ ਤਿਆਰ ਕਰਦੇ ਆ।
ਲਓ ਜੀ, ਜਿਵੇਂ ਜਿਵੇਂ ਤਿਆਰ ਕਰਦੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਤੁਹਾਨੂੰ ਜਿੱਥੇ ਆਪਣੇ ਗੰਨੇ ਮਤਲਬ ਜਿੱਦਾਂ ਗੰਨੇ ਦਾ ਰਸ ਕੱਢਿਆ ਜਾਂਦਾ ਉਹ ਵੀ ਤੁਹਾਨੂੰ ਦਿਖਾਲਦੇ ਆ। ਦੇਖੋ ਕਿੰਨਾ ਵਧੀਆ ਡਿਜ਼ਾਈਨ ਕਰਾਇਆ ਹੋਇਆ ਜੀ ਭਾਜੀ ਉਹਨਾਂ ਨੇ ਇਹ ਚੀਜ਼ ਦਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਸ ਰਸ ਜਿੱਥੇ ਪੈਂਦੀ ਹੈ ਤੇ ਬਿਲਕੁਲ ਛਾਣਨੀ ਲੱਗੀ ਹੋਈ ਆ।
ਪਹਿਲਾਂ ਤਾਂ ਇੱਥੇ ਰਸ ਆ, ਇੱਥੋਂ ਰਸ ਆ, ਇੱਥੋਂ ਸਫਾਈ ਹੁੰਦੀ ਪਹਿਲਾਂ, ਜਾਲੀ ਇੱਥੇ ਲੱਗੀ ਹੋਆ, ਇੱਥੋਂ ਮਗਰੋਂ
ਲਓ ਜੀ, ਇੱਕ ਜਾਲੀ ਆ ਲੱਗੀ ਹੋਈ ਹੈ ਜੀ ਜਿੱਥੇ ਰਸ ਜਾਣੀ ਆ, ਇੱਥੋਂ ਅੰਦਰ ਅੰਡਰਗਰਾਉਂਡ ਜਾਂਦੀ ਹੈ।
ਇੱਥੋਂ ਥੱਲੇ ਥੱਲੇ ਜਾਊ, ਬਾਕੀ ਫਿਰ ਆ ਜਾਓ ਅੰਦਰ,
ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆ ਤੁਹਾਨੂੰ ਦਿਖਾ ਸਕਦੇ ਆ ਜਿਹੜਾ ਕਿ ਇਹਦਾ ਗੰਨੇ ਦਾ ਜਿਹੜਾ ਛਿਲਕਾ ਆ ਉਹ ਦੇਖੋ ਫਿਰ ਟਰਾਲੀ ਪੀੜ ਜਿਹਨੂੰ ਕਹਿ ਦਿੰਦੇ ਆ, ਉਹ ਉੱਧਰ ਜਾਂਦਾ ਜੀ।
ਪੀੜ ਜਿਹੜਾ ਪੀੜ ਉੱਧਰ ਜਾਊਗਾ।
ਬਹੁਤ ਹੀ ਵਧੀਆ ਢੰਗ ਦੇ ਨਾਲ ਮਸ਼ੀਨ ਲਗਾਈ ਹੋਈ ਆ ਤੇ ਜਿੱਥੇ ਤਿਆਰ ਕਰਦੇ ਆਪਾਂ ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ ਆ।
ਆ ਜਾਓ, ਉਹ ਵੀ ਦਿਖਾਣੇ ਤੁਹਾਨੂੰ। ਆ ਜਾਓ, ਤਿਆਰ ਹੋ ਹੀ ਰਿਹਾ ਆ,
ਤਕਰੀਬਨ ਗੁੜ ਤਿਆਰ ਕਰ ਰਹੇ ਆ, ਉਹ ਵੀ ਤੁਹਾਨੂੰ ਦਿਖਾਣੇ ਆਪਾਂ। ਤੇ ਦੇਖ ਸਕਦੇ ਆ ਤੁਸੀਂ ਇੱਧਰ ਕੰਮ ਚੱਲ ਰਿਹਾ ਜੀ ਬਹੁਤ।
ਚੱਲ ਰਿਹਾ ਪੂਰੀ ਹਾਜ਼ਰੀ ਦੇ ਵਿੱਚ ਹੀ ਕਰਵਾਉਣਾ ਹੁੰਦਾ ਕੋਲ ਬੈਠ ਕੇ।
ਹਾਂ ਦੇਖੋ ਬਿਲਕੁਲ ਹਾਜ਼ਰੀ ਦੇ ਵਿੱਚ, ਹਾਂ ਕੋਲ ਬਹਿ ਕੇ ਤਿਆਰ ਕਰਾ ਰਹੇ ਆ ਐਨ ਭਾਜੀ ਹੁਣੀ।
ਬਾਕੀ
ਤੇ
ਇਧਰ ਇਧਰੋਂ ਸਿੰਕ ਲਵਾਇਆ ਵਗੈਰਾ, ਉੱਥੋਂ ਹੱਥ ਧੋ ਕੇ ਫਿਰ ਇੱਧਰ ਕਰੂੰਗੇ,
ਲਓ ਜੀ, ਆ ਤੁਹਾਨੂੰ ਦਿਖਾ ਰਹੇ ਆ ਜੀ ਜਿਹੜਾ ਕਿ ਬੇਲਣੇ ਦਾ ਤੁਹਾਨੂੰ ਪਹਿਲਾਂ ਦਿਖਾਇਆ ਕਿ ਰਸ ਦੇਖੋ, ਇੱਕ ਜਾਲੀ ਇੱਧਰ, ਦੂਸਰੀ ਜਾਲੀ ਆ ਲੱਗੀ ਹੋਈ ਹੈ ਜੀ।
ਉੱਥੋਂ ਰਸ ਵਿੱਚ ਆਊਗੀ।
ਤੇ ਬੜੇ ਹੀ ਵਧੀਆ ਢੰਗ ਦੇ ਨਾਲ ਜਿਹੜਾ ਕਿ ਬਿਲਕੁਲ ਸਫਾਈ ਦਾ ਧਿਆਨ ਪੂਰਾ ਰੱਖਿਆ ਹੋਇਆ ਜੀ।
ਉਸ ਤੋਂ ਬਾਅਦ
ਸੋ ਦੇਖ ਸਕਦੇ ਹੋ ਤੁਸੀਂ ਬਿਲਕੁਲ ਤਿਆਰ ਹੋ ਰਿਹਾ ਜੀ ਗੁੜ ਤਾਜ਼ਾ। ਗੜ੍ਹਸ਼ੰਕਰ ਤੋਂ ਜਿਹੜੀ ਆਦਮਪੁਰ ਵਾਲੀ ਨਹਿਰ ਆ, ਪਿੰਡ ਐਮਾਂ ਮੁਗਲਾਂ ਨੇੜੇ ਪਿੰਡ ਕਿੱਤਣਾ, ਤੁਹਾਨੂੰ ਆਪਾਂ ਦਿਖਾਣੇ ਆ ਜ਼ਰੂਰ, ਤੇ ਜਿਹੜਾ ਕਿ ਅਗਲੀਆਂ ਚੀਜ਼ਾਂ ਹੁੰਦੀਆਂ ਹਨ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਭਾਈ ਸਾਹਿਬ ਉਹਨਾਂ ਦੇ ਬੇਟਾ ਬਿਲਕੁਲ ਨਾਲ ਬਹਿ ਕੇ ਕੰਮ ਕਰਵਾ ਰਹੇ ਨੇ।
ਮਾਲਕੇ ਦਾ
ਤੇ ਸਾਡੇ ਭਾਈ ਸਾਹਿਬ ਹੁਣੀ ਦੇਖੋ ਜਿਹੜੀ ਮੋਹਰੇ, ਕਿਉਂਕਿ ਤੁਹਾਨੂੰ ਪਤਾ ਅੱਗੇ ਜਿੱਥੇ ਸੇਲ ਕਰਨਾ ਉੱਥੇ ਵੀ ਬਹਿਣਾ ਜ਼ਰੂਰੀ ਹੈ।
ਹਾਂ, ਇੱਕ ਜਣੇ ਨੂੰ ਉੱਥੇ ਤੇ ਇੱਕ ਜਣੇ ਨੇ ਇੱਥੇ ਰਹਿਣਾ।
ਜਿਹੜਾ ਤੁਹਾਨੂੰ ਕਿਹਾ ਸੀਗਾ ਕਿ ਮੇਵੇ ਵਾਲਾ ਗੁੜ, ਤੁਸੀਂ ਦੇਖ ਸਕਦੇ ਹੋ ਫਰਮੇ ਤਿਆਰ ਕੀਤੇ ਹੋਏ ਆ ਇਸ ਤਰ੍ਹਾਂ ਮੇਵਾ ਪਾ ਕੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਹਿਲਾਂ ਆਪਾਂ ਦਿਖਾ ਲਿਆ ਵੀ ਆ ਗੁੜ, ਤੇ ਬੜੇ ਹੀ ਵਧੀਆ ਢੰਗ ਦੇ ਨਾਲ ਫਰਮਿਆਂ ਦੇ ਵਿੱਚ ਅਹ ਜਾਣੀ ਕਹਿ ਲਓ ਕਿ ਜੰਮਣੇ ਵਾਸਤੇ ਰੱਖਿਆ ਹੋਇਆ ਜੀ। ਸੋ ਦੋਸਤੋ ਦੇਖੋ, ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਕਿ ਬੇਲਣੇ ਦਾ ਪਹਿਲਾ ਪਾਰਟ, ਉਸ ਤੋਂ ਬਾਅਦ ਦੂਸਰਾ ਪਾਰਟ ਔਰ ਤੀਸਰਾ ਪਾਰਟ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਪਾਈਪ ਲੱਗੀ ਹੋਈ ਹੈ, ਇਹਦੇ ਵਿੱਚੋਂ ਇੱਥੇ ਆਏਗਾ ਤੇ ਉਸ ਤੋਂ ਬਾਅਦ ਵਿੱਚ ਤੀਸਰਾ ਪਾਰਟ ਇਹ ਆ ਗਿਆ ਜੀ, ਤੇ ਚੌਥਾ ਪਾਰਟ ਆ ਗਿਆ ਇਹ ਵਾਲਾ, ਤੇ ਪੰਜਵਾਂ ਪਾਰਟ ਤੁਸੀਂ ਦੇਖ ਸਕਦੇ ਹੋ ਇਹ। ਨਹੀਂ ਤਾਂ ਕੋਈ ਵੀ ਇੰਨਾ ਸਫਾਈ ਦਾ ਧਿਆਨ ਕੋਈ ਨਹੀਂ ਰੱਖਦਾ ਹੈਗਾ, ਕਿਉਂਕਿ ਅੱਜ ਜ਼ਿੰਦਗੀ 'ਚ ਪਹਿਲੀ ਵਾਰ ਮੈਂ ਇੰਨਾ ਲੰਬਾ ਚੌੜਾ ਪ੍ਰੋਸੈਸ ਦੇਖਿਆ ਔਰ ਵਧੀਆ ਲੱਗਿਆ ਮੈਨੂੰ। ਕਿਉਂਕਿ ਬਾਕੀ ਤੁਸੀਂ ਵੀ ਆਪਣੇ ਸੁਝਾਅ ਵੀਡੀਓ ਰਾਹੀਂ ਜ਼ਰੂਰ ਦੇਣੇ ਆ ਕਿ ਇੰਨੀ ਸਫਾਈ ਰੱਖ ਕੇ ਵਧੀਆ ਕੰਮ ਕਰਨਾ ਔਰ ਕੰਮ ਆਪਣੇ ਵਧੀਆ ਢੰਗ ਦੇ ਨਾਲ ਕਰਨਾ, ਜੋ ਕਿ ਮਤਲਬ ਕੋਈ ਕੋਈ ਕਰਦਾ ਆ। ਦੇਖ ਸਕਦੇ ਹੋ ਤੁਸੀਂ ਇਹ ਤਾਜ਼ਾ ਗੁੜ, ਮੈਂ ਤੁਹਾਨੂੰ ਤਾਜ਼ੇ ਗੁੜ ਦੀਆਂ ਭੇਲੀਆਂ ਵੀ ਦਿਖਾਣਾ।
ਹਾਂਜੀ, ਤੁਸੀਂ ਮੈਂ ਕਿਹਾ ਜੀ ਇੱਥੇ ਜਿਵੇਂ ਗੁੜ ਲੈਣ ਆਏ ਹੋ, ਤੁਹਾਡਾ ਅਹ, ਆਪਣਾ ਕਿਹੜਾ ਪਿੰਡ ਆ ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਸਾਡਾ ਪਿੰਡ ਚਾਂਥੂ ਜੱਟਾਂ ਜੀ।
ਅੱਛਾ ਜੀ।
ਅਸੀਂ ਅੱਗੇ ਵੀ ਇੱਥੋਂ ਕਈ ਵਾਰ ਗੁੜ ਲੈ ਕੇ ਗਏ ਆ। ਗੁੜ ਬਹੁਤ ਵਧੀਆ ਆ ਤੇ ਫਰੈਸ਼ ਆ, ਤੇ ਦੂਜਾ ਨੰਬਰ ਚਾਹ ਵੀ ਵਧੀਆ ਬਣਦੀ ਆ, ਖਾਣ ਨੂੰ ਵੀ ਸਵਾਦ ਆ।
ਹਾਂਜੀ ਠੀਕ ਹੈ। ਠੀਕ ਹੈ ਜੀ।
ਬਹੁਤ ਵਧੀਆ ਟੇਸਟ ਆ।
ਠੀਕ ਹੈ।
ਆਪਣੇ ਦੇਸੀ ਤਰੀਕੇ ਨਾਲ ਇਹ ਆਪਣੇ ਤਿਆਰ ਕੀਤਾ ਜਾਂਦਾ ਆ।
ਠੀਕ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਗੁੜ ਆ।
ਹੋਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਹੋਰਾਂ ਨੂੰ ਵੀ ਸਾਡੀ ਇਹ ਰਿਕੁਐਸਟ ਹੈਗੀ ਆ ਕਿ ਸਾਰੇ ਜਣੇ ਆਓ ਭਾਈ, ਵਧੀਆ ਗੁਣਵੱਤਾ ਵਾਲਾ ਗੁੜ ਖਾਓ। ਤੇ ਜਿਹੜੇ ਆਪਣੇ ਦੂਜੇ ਬੇਲਣੇ ਲੱਗੇ ਹੋਏ ਆ, ਉਹ ਬੇਲਣੇ ਨਹੀਂ ਸਹੀ ਹੈਗੇ। ਜਿਹੜੇ ਇਹ ਬੇਲਣਾ ਸਾਡੇ ਲੱਗਿਆ ਹੋਇਆ ਭਾਜੀ ਦਾ, ਇਹ ਬੇਲਣਾ ਬਹੁਤ ਵਧੀਆ ਆ ਤੇ ਆਪਣੇ ਰੀਜਨਲ, ਮਤਲਬ ਜਿਹੜਾ ਕਿ ਦੇਸੀ ਪੰਜਾਬੀ ਗੁੜ ਇਹ ਆ।
ਠੀਕ ਹੈ।
ਹਾਂਜੀ।
ਸੋ ਦੋਸਤੋ, ਆਪਾਂ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾ ਲਈ ਹੈ ਪੰਜਾਬੀ ਵੇਲਣੇ ਵਾਲੀ, ਕਿਉਂਕਿ ਕਈਆਂ ਦੇ ਅਹ, ਦਿਲ ਦੇ ਵਿੱਚ ਸਵਾਲ ਹੋਊਗਾ ਕਿ ਲਿਖਿਆ ਪੰਜਾਬੀ ਆ। ਭਾਜੀ, ਤੁਸੀਂ ਇਹਦੇ ਬਾਰੇ ਵੀ ਜ਼ਰੂਰ ਆਪਣਾ ਸਪਸ਼ਟੀਕਰਨ ਦੱਸਣਾ ਕਿ ਆਪਾਂ ਜਿੱਦਾਂ ਲਿਖਿਆ ਪੰਜਾਬੀ ਆ, ਕਈਆਂ ਨੇ, ਕਿਉਂਕਿ ਕਮੈਂਟਾਂ ਵਿੱਚ ਵੀ ਕਈਆਂ ਨੇ ਕਹਿਣਾ, ਕਿਉਂਕਿ ਕਈਆਂ ਨੇ ਕਹਿਣਾ ਯਾਰ ਲਿਖਿਆ ਪੰਜਾਬੀ ਆ ਤੇ ਲੇਬਰ ਤੁਸੀਂ ਅਹ, ਮਤਲਬ ਅਹ, ਬਾਹਰਲੇ ਬੰਦੇ ਲਾਏ ਹੋਏ ਆ ਨਾ, ਪ੍ਰਵਾਸੀ ਮਜ਼ਦੂਰ ਲਾਏ ਹੋਏ ਆ, ਉਹਦੇ ਬਾਰੇ ਜ਼ਰੂਰ ਦੱਸਿਓ।
ਬਿਲਕੁਲ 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 ਸਹੀ ਗੱਲ, ਸਹੀ। ਹਾਂ ਹਾਂ, ਉਹ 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 ਵੀਰ ਜੀ, ਉਹ ਚੱਕਰ ਏਦਾਂ, ਤੁਹਾਨੂੰ ਖੁਦ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਲੇਬਰ ਜਿਹੜੀ ਆ ਨਾ, ਲੇਬਰ ਤੋਂ ਬਿਨਾ ਇਹ ਕੰਮ ਚੱਲਦਾ ਨਹੀਂ।
ਠੀਕ ਹੈ ਜੀ।
ਹੁਣ ਅਸੀਂ ਦੋ ਹੀ ਮੈਂਬਰ ਆ, ਮੈਂ ਤੇ ਮੇਰਾ ਬੇਟਾ ਇੱਥੇ।
ਠੀਕ ਹੈ ਜੀ।
ਇੱਕ ਨੇ ਇੱਥੇ ਰਹਿਣਾ, ਇੱਕ ਨੇ ਅੰਦਰ ਉਹਨਾਂ ਦੇ ਕੋਲ ਰਹਿਣਾ ਆ। ਹੁਣ ਜੇ ਹੱਥੀਂ ਤਾਂ ਦੋਹਾਂ ਤੇ ਕੰਮ ਨਹੀਂ ਹੋਣਾ, ਲੇਬਰ ਆਪਾਂ ਨੂੰ ਲੈਣੀ ਪੈਣੀ ਆ।
ਸਹੀ ਹੈ। ਹਾਂਜੀ।
ਇਹਦੇ ਵਿੱਚ ਅਸੀਂ ਇੱਕ ਹੀ ਰੱਖਿਆ ਆ ਕਿ ਜਿਹੜੀ ਲੇਬਰ ਆ, ਦੇਖੋ ਆਪਾਂ ਨੂੰ ਇਹ ਨਹੀਂ ਹੈ ਕਿ ਕੋਈ ਇਹ ਖਾਂਦੇ ਨਹੀਂ ਹੋਣਗੇ, ਆਪਣਾ ਪੀਂਦੇ ਨਹੀਂ, ਖਾਂਦੇ ਪੀਂਦੇ ਹੈਗੇ ਹੋਣਗੇ, ਪਰ ਆਪਾਂ ਨੇ ਇਹ ਰੱਖਿਆ ਕਿ ਸਾਡੇ ਤੋਂ ਤੁਸੀਂ ਇੱਥੇ ਆ ਗਏ ਆ, ਇਹ ਤੋਂ ਬਾਹਰ-ਬਾਹਰ ਖਾਣਾ ਤੁਸੀਂ ਜੋ ਖਾਣਾ, ਅੰਦਰ ਸਿੰਕ ਲੱਗੇ ਆ, ਬਾਹਰ ਵੀ ਟੂਟੀ ਲੱਗੀ ਆ, ਉੱਥੋਂ ਹੱਥ ਧੋ ਕੇ ਹੀ ਅੰਦਰ ਜਾਣਾ ਤੁਸੀਂ। ਉਹ ਆਪਣੇ ਵੱਲੋਂ ਕੋਸ਼ਿਸ਼ ਸਾਡੀ ਇਹ ਸਾਰੀ, ਅਸੀਂ ਪੂਰੀ ਇਹ ਨਿਗਰਾਨੀ ਇਹੀ ਰੱਖੀ ਦੀ ਆ।
ਸਹੀ ਹੈ
ਕਿਉਂ ਬਾਕੀ ਹੁਣ ਦੇਖੋ, ਖਾਣ ਤੋਂ ਬਿਨਾਂ ਜੇ ਕਹੀਏ ਫਿਰ ਤਾਂ ਲੇਬਰ ਹੀ ਨਹੀਂ ਮਿਲਣੀ ਜੇ ਅਸੀਂ ਇਹੀ ਦੇਖੀ ਜਾਈਏ।
ਜੀ।
ਤੇ ਸੱਚਾਈ ਆ ਤੇ ਆਪਾਂ ਐਵੇਂ ਗੱਲਾਂ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ। ਜਿਹੜੀ ਸੱਚੀ ਉਹ ਸੱਚੀ ਗੱਲ ਇਹੀ ਆ।
ਸਹੀ ਹੈ। ਸੋ ਭਾਜੀ ਉਹਨਾਂ ਨੇ ਇਸ ਗੱਲ ਦਾ ਕਲੀਅਰ ਕਰਤਾ। ਬਾਕੀ ਕਿਉਂਕਿ ਮੈਨੂੰ ਪਤਾ ਹੈ ਫਿਰ ਵੀ ਕਮੈਂਟ ਬਹੁਤ ਹੈ ਲੋਕਾਂ ਨੇ ਕਰਨੇ ਆ, ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਅਹ, ਅੱਜ ਦੇ ਸਮੇਂ ਦੇ ਵਿੱਚ ਲੇਬਰ ਨਹੀਂ ਮਿਲਦੀ, ਉਹਨਾਂ ਨੇ ਸਾਰੀ ਸਾਫ਼ ਸਫਾਈ ਦਾ ਧਿਆਨ ਰੱਖਿਆ ਹੋਇਆ, ਇਸ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਇਹਦੇ ਲਈ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਇਸ ਚੀਜ਼ ਦੀ ਵੀ ਆਪਾਂ ਨੇ ਇਹਨਾਂ ਨੂੰ ਲੇਬਰ ਵੱਧ ਦਿੰਦੇ ਹਾਂ ਦਿਹਾੜੀ ਇਸ ਚੀਜ਼ ਦੀ, ਤੇ ਭਾਈ ਤੁਸੀਂ ਸਾਡੇ ਮਤਲਬ ਇੱਥੇ ਖਾਣਾ ਨਹੀਂਗਾ, ਇਹ ਤੁਹਾਨੂੰ ਲੇਬਰ ਅਸੀਂ ਵੱਧ ਦਿਆਂਗੇ ਥੋੜੀ।
ਠੀਕ ਹੈ ਜੀ।
ਹਾਂ,
ਸੋ ਤੁਸੀਂ ਜਰੂਰ ਇੱਕ ਵਾਰ ਵਿਜ਼ਿਟ ਕਰਨਾ ਰਾਏ ਅਹ, ਪੰਜਾਬੀ ਵੇਲਣੇ ਵਾਲਿਆਂ ਦੇ। ਆਪਾਂ ਤੁਹਾਨੂੰ ਇੱਕ ਵਾਰੀ ਫੇਰ ਤੋਂ ਬਾਹਰੋਂ ਲੋਕੇਸ਼ਨ ਦਿਖਾ ਦਿੰਨੇ ਆ ਔਰ ਬੜਾ ਹੀ ਵਧੀਆ ਸਾਫ ਸੁਥਰਾ ਕੰਮ ਆ ਤੇ ਜਰੂਰ ਇੱਕ ਵਾਰ ਪਹੁੰਚਣ ਦੀ ਖੇਚਲ ਜਰੂਰ ਕਰਨੀ ਆ, ਕਿਉਂਕਿ ਇੱਕ ਵਾਰ ਖੇਚਲ ਕਰ ਲਿਓ ਤੇ ਜ਼ਿੰਦਗੀ ਦੇ ਵਿੱਚ ਜੇ ਅਗਰ ਜਿਊਣ ਦਾ ਜਿੱਦਾਂ ਕਹਿੰਦੇ ਨਜ਼ਾਰਾ ਹੀ ਵੱਖਰਾ ਹੈ ਜਦੋਂ ਆਪਾਂ ਪੰਜਾਬੀ ਵੇਲਣੇ ਤੋਂ।
ਹੋਰ।